ये क्या कहेंगे बाबा जी, ये भव्य कुंभ
ये मीडिया मीडिया भी असलियत नहीं दिखला रही है, क्योंकि उसका चैनल बंद हो जाएगा।
नहीं, मीडिया
वो मीडिया बस वहीं घूम रही है जहाँ पे भव्य कुंभ है। ये नरक कुंभ है।
नरक कुंभ है।
नहीं, मृत्यु कुंभ है ये, इसको मृत्यु कुंभ बना दिया गया है। मृत्यु कुंभ है ये।
नहीं है। पैसा पानी की तरह बहाया गया है, पानी की तरह बाबा जी पैसे बहाया गया है, लोग फिर भी विरोध कर रहे हैं।
हाँ, विरोध कर रहे हैं। जिसको पानी नहीं मिलेगा वो क्या करेगा बेचारा?
इसके पहले
लोग बाहर के सड़कों से पानी लेके जा रहे हैं, पानी की भीड़ लगी है जैसे राजस्थान में लगती है। लेकिन नहीं है, मेला प्रशासन की चूक है। यहाँ के अधिकारी कर्मचारियों को सब बैठे हैं वहाँ दारू पी के और जाने दारू पी के बैठे हैं, उल्टी सीधी बात कर रहे हैं।
पी रहे हैं।
जल
ये देखिए, अधिकारियों को देखिए, यहाँ पे धक्का मुक्की भी चालू हो गया है।
मेरी औरत के ऊपर दो सौ आदमी चढ़ गया, हमारा पच्चीस तीस हजार पूरा पैसा गया। मरते लोग बचे। हम महाराष्ट्र से आए, हमारा पैसा खो गया, हमारे कपड़े खो गए, हम जाएंगे कैसे? आवे मेरे मम्मी के कपड़े चले गए, नंगी हो गई मेरी मम्मी।
नंगी हुई तो सारा गेट क्लोज करने का क्या मतलब?
पूछो इनके सामने। क्या मतलब? ये पुलिस वाले लोग हमारे को मरने को इधर बुलाया। योगी ने ऐसी व्यवस्था के लिए सब कुछ। योगी को हम इतना मानते हैं, एक नंबर का हरामखोर इंसान है वो।
ਭਰਾਓ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ, ਆਦਾਬ ਔਰ ਨਮਸਕਾਰ। ਦੋਸਤੋ, ਆਪਾਂ ਅੱਜ ਗੱਲ ਕਰਦੇ ਹਾਂ ਕੁੰਭ ਦੀ। ਕੁੰਭ ਵੀ ਮਹਾਕੁੰਭ, ਜਿਹੜਾ ਕਾਫੀ ਸਾਲਾਂ ਬਾਅਦ ਆਉਂਦਾ। ਕੁੰਭ ਦਾ ਮੇਲਾ ਉੱਤਰ ਪ੍ਰਦੇਸ਼ ਦੇ ਮਸ਼ਹੂਰ ਸ਼ਹਿਰ ਇਲਾਹਾਬਾਦ, ਜਿਹਨੂੰ ਵਰਤਮਾਨ ਸਮੇਂ 'ਚ prayagraj ਕਿਹਾ ਜਾਂਦਾ, prayagraj ਦੀ ਧਰਤੀ ਦੇ ਉੱਤੇ ਦੋ ਦਰਿਆਵਾਂ ਦੇ, ਯਮੁਨਾ ਤੇ ਗੰਗਾ ਦੇ ਸੰਗਮ ਦੇ ਉੱਤੇ, ਇੱਕ ਤੀਜੀ ਸਰਸਵਤੀ ਕਹਿੰਦੇ ਅਦ੍ਰਿਸ਼ ਆ, ਉਹ ਨਹੀਂ ਦਿਖਦੀ, ਤੇ ਇਹਨਾਂ ਦਾ ਸੰਗਮ ਆ, ਤ੍ਰਿਵੇਣੀ ਵੀ ਕਿਹਾ ਜਾਂਦਾ ਉਹਨੂੰ। ਉਸ ਸਥਾਨ ਤੇ ਕੁੰਭ ਦਾ ਮੇਲਾ ਲੱਗਿਆ ਹੋਇਆ ਤੇ ਜਿਹਦੇ ਵਿੱਚ ਭਗਦੜ ਮੱਚ ਚੁੱਕੀ ਆ। ਭਗਦੜ ਦੇ ਵਿੱਚ ਬੇਸ਼ੁਮਾਰ ਲੋਕ ਮਾਰੇ ਗਏ ਨੇ, ਜਿਨ੍ਹਾਂ ਦਾ ਸਹੀ ਅੰਕੜਾ ਪ੍ਰਸ਼ਾਸਨ ਨੇ ਨਹੀਂ ਦੇਣਾ, ਅਸੀਂ ਸਾਰੇ ਜਾਣਦੇ ਹਾਂ। ਤੇ ਜਿਹੜੀ ਉੱਥੇ ਸਾਫ਼ ਸਫਾਈ ਦਾ ਧਿਆਨ ਆ, ਉਹ ਯੋਗੀ ਆਦਿੱਤਿਆਨਾਥ ਜਿਹੜੇ ਮੁੱਖ ਮੰਤਰੀ ਨੇ, ਜਿਹੜੇ ਅੱਖਾਂ ਨੂੰ ਥੁੱਕ ਲਾ ਕੇ ਅਫਸੋਸ ਪ੍ਰਗਟ ਕਰ ਰਹੇ ਨੇ ਕਿ ਜਿਹੜੇ ਮਾਰੇ ਗਏ ਨੇ ਅਸੀਂ ਸੰਵੇਦਨਾ ਪ੍ਰਗਟ ਕਰਦੇ ਹਾਂ। ਸੋ ਸਾਫ਼ ਸਫਾਈ ਦਾ ਕੀ ਪ੍ਰਬੰਧ ਆ, ਉਹ ਤੁਸੀਂ ਆਪ ਦੇਖ ਲਓ ਅੱਖਾਂ ਨਾਲ। ਆ ਬੀਬੀ ਕੀ ਕਹਿ ਰਹੀ ਆ।
मतलब थोड़ा सा यार, मतलब क्या है ये, अभी टट्टी करी हुई है यार लोगों ने इधर। टट्टी पॉटी का अच्छी कैसे, मतलब गुटके के पैकेट, बॉटल सब ठीक था, पॉटी करी हुई है यार। दुख हो रहा है मेरे को, रोना आ रहा है। टट्टी करते थे यार लोग, कैसे बोलते हैं माता।
ਸੋ ਇਹ ਆ ਸਾਫ਼ ਸਫਾਈ ਦਾ ਪ੍ਰਬੰਧ ਆ। ਬਹੁਤ ਸਾਰੇ ਲੋਕ ਜਿਹੜੇ ਵੀਡੀਓ ਦੇਖਦੇ ਨੇ, ਉਹਨਾਂ ਦੇ ਮਾਧਿਅਮ ਰਾਹੀਂ ਉਹਨਾਂ ਨੂੰ ਇੰਜ ਲੱਗਦਾ ਵੀ ਪਤਾ ਨਹੀਂ ਇਲਾਹਾਬਾਦ 'ਚ ਕਿੰਨੀ ਕੁ ਸਫਾਈ ਹੋਊਗੀ। ਅਸੀਂ ਜਾਂਦੇ ਰਹਿੰਦੇ ਹਾਂ ਬਾਈ ਇਲਾਹਾਬਾਦ, ਅਸੀਂ ਜਾਣਦੇ ਹਾਂ ਲੋਕਾਂ ਨੂੰ। ਬਾਈ ਜੀ, ਇਹ ਲੋਕ ਬੰਦਾ ਜਦੋਂ ਮਰ ਜਾਂਦਾ ਨਾ, ਉਹਦਾ ਸੰਸਕਾਰ ਕਰਦੇ ਨੇ। ਸੰਸਕਾਰ ਕਰਕੇ ਅੱਧ ਜਲੀ ਹੋਈ ਲਾਸ਼ ਨੂੰ ਗੰਗਾ ਨਦੀ 'ਚ ਸੁੱਟ ਦਿੰਦੇ ਨੇ।
ਲੈਟਰੀਨ ਜਾ ਕੇ ਗੰਗਾ ਨਦੀ ਦੇ ਪਾਣੀ ਨਾਲ ਉਹਦੇ ਘਾਟ ਤੇ ਧੋਂਦੇ ਨੇ, ਚਿਤੌੜਗੜ੍ਹ ਦਾ ਦੁਰਗ, ਤੇ ਗੰਗਾ ਦੇ ਕਿਨਾਰੇ ਇਹਨਾਂ ਦਾ ਗੰਦ ਪਾਇਆ ਹੁੰਦਾ ਦੁਨੀਆ ਭਰ ਦਾ, ਟੱਟੀ ਉਹ ਟੱਟੀ ਕਰੀ ਹੁੰਦੀ ਆ। ਜਿੰਨੇ ਵੀ ਸ਼ਹਿਰ ਦੇ ਲੋਕ ਨੇ ਆਮ, ਉਹ ਲੈਟਰੀਨ, ਕਿਉਂਕਿ ਇਹਨਾਂ ਨੂੰ ਤਾਂ ਹੁਣ ਸਰਕਾਰ ਨੇ ਬਣਾ ਕੇ ਦਿੱਤੀਆਂ ਨੇ, ਇੰਡੀਅਨ ਸਰਕਾਰ ਨੇ ਲੈਟਰੀਨਾਂ ਬਣਾ ਬਣਾ ਕੇ ਦਿੱਤੀਆਂ ਨੇ ਵੀ ਤੁਸੀਂ ਹੱਗ ਲਿਆ ਕਰੋ। ਇਹਨਾਂ ਨੂੰ ਹੱਗਣਾ ਵੀ ਨਹੀਂ ਆਉਂਦਾ, ਨਾ ਇਹਨਾਂ ਨੂੰ ਖਾਣਾ ਆਉਂਦਾ। ਖਾਂਦੇ ਵੀ ਤੁਸੀਂ ਇਹਨਾਂ ਨੂੰ ਖਾਣਾ ਖਾਂਦੇ ਦੇਖੋਗੇ ਤਾਂ ਕੋਲੇ ਬੈਠ ਕੇ ਖਾਣਾ ਨਹੀਂ ਖਾ ਸਕੂਗਾ ਉੱਤਰੀ ਭਾਰਤ ਦਾ ਬੰਦਾ ਪੂਰਬੀਆਂ ਦੇ ਕੋਲੇ। ਸੋ ਇਹਨਾਂ ਦਾ ਤੁਸੀਂ ਇੱਕ ਚੀਜ਼ ਦਾ ਧਿਆਨ ਦੇਖੋ ਤੁਸੀਂ ਵੀ ਗੰਗਾ ਦੇ ਨਦੀ ਦੇ ਕਿਨਾਰੇ ਟੱਟੀ ਉਹ ਟੱਟੀ ਪਈ ਹੁੰਦੀ ਆ ਦੁਨੀਆ ਭਰ ਦੀ। ਇਹਦੀ ਇੱਕ ਝਲਕ ਤੁਸੀਂ ਪੰਜਾਬ 'ਚ ਦੇਖਣੀ ਆ, ਆਹ ਸਤਲੁਜ ਦਰਿਆ ਫਿਲੌਰ ਕੋਲ ਜੀ ਲੰਘਦਾ, ਤੁਸੀਂ ਜਾਓ, ਜਾ ਕੇ ਉੱਥੇ ਕੰਢੇ ਤੇ ਦੇਖੋ ਵੀ ਇਹਨਾਂ ਨੇ ਗੰਦ ਕੀ ਪਾਇਆ ਹੋਇਆ। ਪੰਜਾਬ ਦੀ ਪਵਿੱਤਰ ਨਦੀ ਨੂੰ ਪੂਰਬ ਤੋਂ ਆਏ ਹੋਏ ਲੋਕਾਂ ਨੇ ਬਾਈ ਜੀ ਬਿਲਕੁਲ ਗੰਦਾ ਕੀਤਾ ਪਿਆ। ਇਹਦੇ ਤੇ ਮੈਂ ਇੱਕ ਵਾਰ ਵੀਡੀਓ ਵੀ ਬਣਾ ਕੇ ਪਾਈ ਸੀਗੀ। ਜਿਵੇਂ ਇਹ ਇਹਦੀ ਝਲਕ ਤੁਸੀਂ ਦੇਖ ਲਿਓ, ਇੱਥੇ ਤਾਂ ਲੱਖਾਂ 'ਚ ਨੇ ਨਾ, ਉੱਥੇ ਕਰੋੜਾਂ 'ਚ ਨੇ ਇਹ। ਇਹਨਾਂ ਨੇ ਜਾਣੀ ਕਿ ਗੰਦ ਪਾਇਆ ਪਿਆ ਨਦੀ ਦੇ ਕਿਨਾਰੇ। ਬੰਦਾ ਮਰ ਜਾਂਦਾ ਉਹਨੂੰ ਗੰਗਾ ਨਦੀ 'ਚ, ਜਾਨਵਰ ਕੋਈ ਮਰ ਜਾਵੇ, ਸੱਪ ਨੂੰ ਆਪਾਂ ਦਫਨ ਕਰਦੇ ਨਾ, ਜੇ ਨਾਗ ਆਪਾਂ ਮਾਰ ਦਈਏ ਜਾਂ ਮਰਿਆ ਹੋਵੇ ਤੇ ਨਾਗ ਨੂੰ ਆਪਾਂ ਟੋਆ ਕੱਢ ਕੇ ਦੱਬਦੇ ਹਾਂ ਪੰਜਾਬ ਦੀ ਧਰਤੀ ਤੇ। ਕੋਈ ਪਸ਼ੂ ਮਰ ਜਾਂਦਾ ਉਹਨੂੰ ਖੱਡਾ ਖੋਦ ਕੇ ਦੱਬਦੇ ਆ ਨਾ, ਇਹ ਚੁੱਕ ਕੇ ਨਦੀ ਦੇ ਵਿੱਚ ਸੁੱਟ ਦਿੰਦੇ ਨੇ, ਉਸੇ ਗੰਗਾ ਨਦੀ ਦੇ ਵਿੱਚ ਜਿਹਨੂੰ ਮਾਂ ਕਹਿੰਦੇ ਨੇ। ਸੋ ਉੱਥੇ ਹੀ ਇਹ ਲੈਟਰਿਨ ਜਾਂਦੇ ਨੇ, ਸਾਰਾ ਕੁਝ ਉੱਥੇ ਕਰਦੇ ਨੇ ਤੇ ਆ ਪੈਗ ਵੀ ਬੰਦਾ ਉੱਥੇ ਹੀ ਲਾ ਰਿਹਾ। ਭਰਾਓ, ਇਹ ਆ ਬੇਵੜਾ ਜਾਤੀ ਨਾਲ ਸੰਬੰਧਿਤ ਮਨੁੱਖ। ਇਹਨਾਂ ਵਾਸਤੇ ਨਦੀ ਹੋਵੇ, ਨਾਲਾ ਹੋਵੇ, ਖਾਲਾ ਹੋਵੇ ਜਾਂ ਫਿਰ ਸਮੁੰਦਰ ਦਾ ਕਿਨਾਰਾ ਹੋਵੇ, ਇਹਨਾਂ ਲੋਕਾਂ ਨੇ ਤਾਂ ਇੰਜੋਏ ਕਰਨਾ ਤੇ ਨਸ਼ਾ, ਸ਼ਰਾਬ ਪੀਣੀ ਆ, ਗਾਂਜਾ ਫੂਕਣਾ ਤੇ ਹੋਰ ਵੀ ਵਗੈਰਾ ਵਗੈਰਾ ਇਹ ਲੋਕ ਨਸ਼ੇ ਕਰਦੇ ਨੇ ਤੇ ਇੰਜੋਏ ਕਰਦੇ ਨੇ। ਭਰਾਓ, ਹਰੇਕ ਧਰਮ ਦੇ ਵਿੱਚ ਪਚਾਨਵੇਂ ਪਰਸੈਂਟ ਬੰਦੇ ਜਿਹੜੇ ਤੀਰਥ ਸਥਾਨਾਂ ਤੇ ਮੱਥੇ ਟੇਕਣ ਜਾਂਦੇ ਨੇ ਭਰਾਓ, ਰੰਗ ਬਰੰਗੀ ਦੁਨੀਆ ਨੂੰ ਵੇਖਣ ਜਾਂਦੇ ਨੇ, ਸਿਰਫ ਪੰਜ ਪਰਸੈਂਟ ਲੋਕ ਹੀ ਨੇ ਜਿਹੜੇ ਸ਼ਰਧਾ ਦੇ ਨਾਲ ਜਾਂਦੇ ਨੇ। ਤੇ ਇਸੇ ਸਥਾਨ ਦੇ ਉੱਪਰ ਯਾਨੀ ਕਿ prayagraj ਦੇ ਸੰਗਮ ਦੇ ਉੱਤੇ ਇੱਕ ਦਿਨ ਬਾਬਾ ਜੀ ਆਏ, ਉਹਨਾਂ ਨੇ ਤਾਂ ਇੱਥੋਂ ਤੱਕ ਕਹਿ ਦਿੱਤਾ, ਕਹਿੰਦੇ ਜਿਹੜਾ ਸੰਗਮ ਤੇ ਇਸ਼ਨਾਨ ਕਰਨ ਨਹੀਂ ਆਊਗਾ ਉਹ ਦੇਸ਼ ਦਾ ਤੇ ਹਿੰਦੂਤਵ ਦਾ ਗੱਦਾਰ ਹੋਏਗਾ।
हमने तो डुबकी लगा ली, यहाँ बीमारियां दूर होती हैं। और जो कह रहे हैं कि यहाँ बीमारियां फैल रही हैं, आनंद देखो तुम हर जगह। इसलिए हर व्यक्ति को आना चाहिए, जो नहीं आएगा वो पछताएगा, वो देशद्रोही कहलाएगा।
घटना दुखद है, मर्माहत करने वाला है।
उन सभी परिजनों के प्रति हमारी पूरी संवेदना है। हम लोग रात्रि से ही लगातार प्रशासन के संपर्क में हैं। मेला प्राधिकरण, पुलिस प्रशासन, N D R F, S D R F और भी अन्य जितने भी व्यवस्थाएं हो सकती थी उन सबको वहां पर तैनात किया गया है।
ਯੋਗੀ ਜੀ ਨੇ ਕੋਸ਼ਿਸ਼ ਕੀਤੀ ਹੈ ਵੀ ਇਮੋਸ਼ਨਲ ਹੋ ਕੇ ਇੱਕ ਵੀਡੀਓ ਬਣਾ ਕੇ ਲੋਕਾਂ ਨੂੰ ਇਹ ਸੰਦੇਸ਼ ਦਿੱਤਾ ਜਾਵੇ ਕਿ ਮੁੱਖ ਮੰਤਰੀ ਸਾਹਿਬ ਆਤਮਿਕ ਤੌਰ ਤੇ ਬਹੁਤ ਦੁਖੀ ਨੇ, ਉਹ ਪੀੜਾ ਮਹਿਸੂਸ ਕਰ ਰਹੇ ਨੇ ਲੋਕਾਂ ਦੇ ਮਾਰੇ ਜਾਣ ਦਾ। ਪਰੰਤੂ ਯੋਗੀ ਜੀ, ਤੁਹਾਡੀਆਂ ਅੱਖਾਂ ਨਹੀਂ ਦੱਸਦੀਆਂ ਕਿ ਤੁਸੀਂ ਇਮੋਸ਼ਨਲ ਹੋ। ਤੁਹਾਡੀ ਬਾਣੀ, ਮੁਖ ਚੋਂ ਬੋਲਿਆ ਹੋਇਆ ਸ਼ਬਦ ਇਹ ਨਹੀਂ ਦਰਸਾ ਪਾ ਰਿਹਾ ਕਿ ਤੁਹਾਨੂੰ ਕੋਈ ਦੁੱਖ ਆ। ਕੀ ਤੁਸੀਂ ਆਹ ਜਿਹੜੇ ਬੰਦਿਆਂ ਦੇ ਪਰਿਵਾਰ ਦੇ ਮੈਂਬਰ ਮਾਰੇ ਗਏ ਨੇ, ਉਹਨਾਂ ਨੂੰ ਵਾਪਸ ਭੇਜ ਸਕਦੇ ਹੋ? ਦੇਖੋ ਕਿਵੇਂ ਕੁਰਲਾਉਂਦੀ ਹੈ ਦੁਨੀਆ।
गई हूँ, मिल नहीं रही है। मैं अंदर देख के आ रही हूँ, पांच छह लोग मरे हुए पड़े थे, उन लाश देख के आ रही हूँ मैं।
तो आपकी चाची कहाँ?
चाची वो संगम पे जो भगदड़ हुआ था वहां से खोई है।
वहां से कोई कोई फोन वोन नहीं?
नहीं, उनका फोन खो गया है, नहीं मिल रहा है। मम्मी का फोन खो गया है, मम्मी पापा बाहर वेट कर रहे हैं, कोई अंदर जाने नहीं दे रहा। जाके देख के आई हूँ तो चार पांच लोगों की लाश पड़ी थी, लोग ऐसे पड़े हैं, कोई डॉक्टर देख भी नहीं रहा है, खूब चिल्ला रहे हैं बेड पे।
आपकी
बच्चा खो गया और
कितना बड़ा बच्चा?
घरवाली खो गई, चौदह साल का।
चौदह साल का बच्चा, घरवाली दोनों नहीं मिल?
हाँ, दोनों नहीं मिल रहे, दामाद नहीं मिल रहे और दामाद का लड़का नहीं मिल रहा, बारह साल।
कहाँ पर थे सारे?
वहीं पे भगदड़ में जनता ने कुचल दिया, मैं प्राण बचा के भागू।
क्या देखा?
मैंने देखा अब तो मैं भी मर जाऊंगा जब मैं भगा प्राण बचा के एक बच्चा।
क्या
मुश्किल था वहाँ पे जान बचाना, अगर कोई निकल गया एक बार तो निकल गया, नहीं अगर वहाँ पे जो फंस गया तो समझ लीजिए कि एकदम वो- काम खत्म ही है। इतनी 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 भीड़ थी, इतनी भीड़ थी।
क्या हुआ?
भैया मैं जाने दो, भैया नहीं ना ना मैं जाने दो।
यहाँ पर आए स्नानार्थी दो तरह के क्यों हैं? एक वीआईपी क्यों है और एक जनरल क्यों है? ये दो कैटेगरी के स्नानार्थी क्यों आपने बनाए? आपको किस संविधान ने अधिकार दिया एक जगह पर एक उद्देश्य के लिए इकट्ठा हुई जनता को दो वर्ग में विभाजित करने का? क्या?
ये तस्वीर है महाकुंभ की और इस कुंभ में भारत और इंडिया में साफ फर्क देख सकते हैं। तो आइए मिलवाते हैं भारत और इंडिया से। यह जो भीड़ बकरियों की तरह एक लेन में ठूस दिए गए हैं वह है भारत और दूसरी लेन जो चमचमाते हुए दिख रही है वह है इंडिया। इस महाकुंभ ने सदियों से चली आ रहे भेदभाव को एक बार फिर से एक्सपोज कर दिया है। सीधी।
ਪਛੜੀਆਂ ਸ਼੍ਰੇਣੀਆਂ ਦੇ, ਸ਼ਡਿਊਲ ਕਾਸਟ ਦੇ ਗਰੀਬ ਤਬਕੇ ਦੇ ਬੰਦੇ ਜਿਹੜੇ ਕੁੰਭ ਦੇ ਮੇਲੇ 'ਚ ਇਸ਼ਨਾਨ ਕਰਨ ਗਏ ਸੀ, ਉਹਨਾਂ ਨੂੰ ਬੱਕਰੀਆਂ ਵਾਂਗੂ ਇੱਕ ਲਾਈਨ 'ਚ ਧਕੇਲ ਦਿੱਤਾ ਗਿਆ। ਦੋ ਕੈਟਾਗਰੀਆਂ ਬਣਾਈਆਂ, ਇੱਕ ਵੀਆਈਪੀ, ਇੱਕ ਜਨਰਲ। ਤੇ ਵੀਆਈਪੀ ਕੈਟਾਗਰੀ ਬਿਲਕੁਲ ਖਾਲੀ ਸੀ, ਬੰਦੇ ਜਾਂਦੇ ਸੀ ਵੀਆਈਪੀ, ਇਸ਼ਨਾਨ ਕਰਦੇ ਸੀ, ਆ ਜਾਂਦੇ ਸੀ। ਵੀਆਈਪੀ ਲੋਕ ਕੌਣ ਨੇ ਤੁਸੀਂ ਚੰਗੀ ਤਰ੍ਹਾਂ ਜਾਣਦੇ ਹੋ, ਮੈਨੂੰ ਦੱਸਣ ਦੀ ਲੋੜ ਨਹੀਂ ਵੀ ਕਿਹੜੀਆਂ ਕਿਹੜੇ ਲੋਕ ਨੇ ਜਿਹੜੇ ਵੀਆਈਪੀ ਹੁੰਦੇ ਨੇ, ਜਨਰਲ ਕਿਹੜੇ ਲੋਕ ਨੇ ਉਹ ਵੀ ਤੁਹਾਨੂੰ ਪਤਾ। ਸੋ ਭਰਾਓ, ਵੀਆਈਪੀ ਕੈਟਾਗਰੀ ਦੇ ਵਿੱਚ ਬਗੇਸ਼ਵਰ ਵਾਲਾ ਬਾਬਾ ਆਇਆ, ਆ ਕੇ ਉਹਨੇ ਮੱਥਾ ਟੇਕਿਆ, ਜੋ ਵੀ ਆਪਦਾ ਪਖੰਡ ਕਰਨਾ ਸੀ, ਕਰਮਕਾਂਡ ਕਰਨਾ ਸੀ, ਇਸ਼ਨਾਨ ਕੀਤਾ ਗੰਗਾ ਨਦੀ ਦੇ ਵਿੱਚ। ਇਸ਼ਨਾਨ ਕਰਕੇ ਬਾਹਰ ਨਿਕਲਿਆ, ਬਾਹਰ ਨਿਕਲ ਕਹਿੰਦਾ हमने तो डुबकी लगा ली और जो इस स्थान पर आकर स्नान नहीं करेगा वो देश का और हिंदुत्व का ਦੇਸ਼ਦਰੋਹੀ ਗੱਦਾਰ ਹੋਗਾ। ਯਾਨੀ ਕਿ ਲੋਕਾਂ ਨੂੰ ਕਹਿੰਦਾ ਤੁਸੀਂ ਗੱਦਾਰ ਹੋਵੋਗੇ ਜੇ ਇਸ਼ਨਾਨ ਕਰਨ ਕੁੰਭ 'ਚ ਨਹੀਂ ਆਉਂਗੇ। ਤੇ ਲੋਕਾਂ ਦੀ ਉੱਤਰ ਪ੍ਰਦੇਸ਼ 'ਚੋਂ ਜਿਹੜੀ ਬਾਬੇ ਨੂੰ ਮੰਨਣ ਵਾਲੀ ਕਰੋੜਾਂ ਦੀ ਭੀੜ ਆ ਬਾਬੇ, ਉਹ ਹਰ ਇੱਕ ਰੇਲਵੇ ਸਟੇਸ਼ਨ, ਬੱਸ ਸਟਾਪ ਦੇ ਉੱਤੇ ਧੱਕੇ ਨਾਲ ਬੱਸਾਂ 'ਚ ਲਮਕ ਲਮਕ ਕੇ ਚੜ੍ਹ ਕੇ ਉੱਥੇ ਇਲਾਹਾਬਾਦ ਚਲੇ ਗਏ, prayagraj। ਉੱਥੇ ਜਾਣ ਤੋਂ ਬਾਅਦ 'ਚ ਜਦੋਂ ਭਗਦੜ ਮੱਚੀ ਆ, ਆਪਦੇ ਪਰਿਵਾਰ ਦੇ ਮੈਂਬਰਾਂ ਨੂੰ ਖੋ ਕੇ, ਮਰਵਾ ਕੇ, ਸੱਟਾਂ ਖਾ ਕੇ, ਪੁਲਿਸ ਦੀਆਂ ਡਾਂਗਾਂ ਖਾ ਕੇ ਜਦੋਂ ਵਾਪਸ ਰੇਲਵੇ ਸਟੇਸ਼ਨ 'ਤੇ ਲੋਕ ਪਹੁੰਚੇ, ਜਿਹੜੀਆਂ ਟ੍ਰੇਨਾਂ ਬਿਹਾਰ ਤੋਂ ਪੰਜਾਬ ਨੂੰ, ਬਿਹਾਰ ਤੋਂ ਰਾਜਸਥਾਨ ਨੂੰ, ਬਿਹਾਰ ਬੰਗਾਲ ਤੋਂ ਗੁਜਰਾਤ ਨੂੰ, ਬਿਹਾਰ ਬੰਗਾਲ ਤੋਂ ਮੱਧ ਪ੍ਰਦੇਸ਼ ਨੂੰ, ਬਿਹਾਰ ਬੰਗਾਲ ਤੋਂ ਦਿੱਲੀ ਨੂੰ, ਬਿਹਾਰ ਬੰਗਾਲ ਤੋਂ ਅਲੀਗੜ੍ਹ ਆਗਰੇ ਨੂੰ, ਬਿਹਾਰ ਤੋਂ ਪੂਰਬੀ ਭਾਰਤ ਤੋਂ ਪੱਛਮੀ ਭਾਰਤ ਨੂੰ ਆਉਣ ਵਾਲੀਆਂ ਸਾਰੀਆਂ ਟ੍ਰੇਨਾਂ 'ਚ ਪੂਰਬੀ ਲੋਕ ਬੈਠੇ ਸਨ। ਉਹਨਾਂ ਨੇ ਅੰਦਰੋਂ ਕੁੰਡੇ ਲਾ ਲਏ ਤੇ ਪਲੇਟਫਾਰਮ ਦੇ ਉੱਤੇ ਭੁੱਖੇ ਤਿਹਾਏ ਲੋਕਾਂ ਨੂੰ ਬਾਈ ਜੀ ਰੋਟੀ ਪਾਣੀ ਵੀ ਨਹੀਂ ਮਿਲਿਆ। ਜੇ ਕਿਤੇ ਕਿਸੇ ਨੇ ਲੰਗਰ ਲਾਇਆ, ਉਹ ਲੰਗਰਾਂ ਦੇ ਵਿੱਚ ਪੁਲਿਸ ਨੇ ਰੇਤਾ ਪਾਇਆ। ਦੇਖੋ ਵੀਡੀਓ।
अगर कर्म तेरे अच्छे हैं तो किस्मत तेरी दासी है। अगर दिल तेरा साफ है तो घर में ही कुंभ, मथुरा, काशी है। तीर्थ स्थानों पर जाने की ज़रूरत नहीं है। मैं सिख धर्म से हूँ, आप सब लोग जानते हो। देखिए ਮੇਰੇ ਭਾਈਓ, ਮੇਰੇ ਭੈਣ ਤੇ ਭਰਾਓ, ਤੀਰਥ ਸਥਾਨ ਤੁਹਾਡੇ ਘਰਾਂ ਵਿੱਚ ਬਹੁਤ ਵੱਡੇ ਨੇ ਜੇ ਸਮਝੋ, ਮਾਂ ਬਾਪ ਦੇ ਰੂਪ ਦੇ ਵਿੱਚ, ਇਨਸਾਨੀਅਤ ਦੇ ਰੂਪ ਵਿੱਚ। ਹਰ ਇੱਕ ਤੇ ਦਇਆ ਕਰੋ, ਪ੍ਰੇਮ ਕਰੋ, ਇਨਸਾਨੀਅਤ ਨੂੰ ਮੁਹੱਬਤ ਕਰੋ ਤੇ ਤੁਹਾਨੂੰ ਕਿਸੇ ਤੀਰਥਾਂ ਤੇ ਜਾ ਕੇ ਭਟਕਣ ਦੀ ਜ਼ਰੂਰਤ ਨਹੀਂ ਹੈ, ਨਾ ਹੀ ਇਹੋ ਜਿਹੇ ਪਖੰਡੀ ਸਾਧਾਂ ਤੋਂ ਜੁੱਤੀਆਂ ਖਾਣ ਦੀ ਤੁਹਾਨੂੰ ਜ਼ਰੂਰਤ ਹੈ। ਬਾਈ, ਇਹ ਪਖੰਡੀ ਸਾਧਾਂ ਨੇ ਕਿਸੇ ਨੂੰ ਨਹੀਂ ਬਖਸ਼ਿਆ ਹੈਗਾ, ਹਰੇਕ ਨਾਲ ਕੁੱਟਮਾਰ ਕੀਤੀ ਆ। ਆਮ ਰਾਹ ਚੱਲਦੇ ਸ਼ਰਧਾਲੂਆਂ ਨਾਲ, ਕੋਈ ਆਮ ਰਾਹਗੀਰ ਕੰਮਕਾਰ ਵਾਲਾ ਬੰਦਾ ਜਾਂਦਾ, ਉਹਦੇ ਹੀ ਚਪੇੜਾਂ ਮਾਰਤੀਆਂ, ਡਾਂਗਾਂ ਮਾਰਤੀਆਂ। ਤੇ ਜੇ ਕਿਤੇ ਪੰਜਾਬ ਦੇ ਕਿਸੇ ਆਪਣੇ ਸਭਾ ਜਿਉਂ ਚੱਲਦੀ ਆ ਉਹਦੇ ਵਿੱਚ, ਜਾਂ ਅਨੰਦਪੁਰ ਸਾਹਿਬ ਦਾ ਹੋਲਾ ਮਹੱਲਾ ਚੱਲਦਾ, ਉਦੋਂ ਜੇ ਕਿਸੇ ਨਿਹੰਗ ਨੇ ਕਿਸੇ ਸਿਰ ਫਰੇ ਦੇ ਕਿਸੇ ਜਿਹੜੇ ਆ ਕੰਨਾਂ 'ਚ ਮੁੰਦਰਾਂ ਪਾਈ ਫਿਰਦੇ ਹੁੰਦੇ ਨੇ, ਜੇ ਇਹਨਾਂ ਦੇ ਕਿਸੇ ਨੇ ਕੰਨ ਵੀ ਪੱਟ ਤੇ, ਤਾਂ ਵੀ ਮੀਡੀਆ ਨੇ ਹਾਏ ਤੋਬਾ ਹਾਏ ਤੋਬਾ ਮਚਾਤੀ, ਖਾਲਿਸਤਾਨੀਆਂ ਨੇ ਇਹ ਕਰ ਦਿਆ, ਖਾਲਿਸਤਾਨੀਆਂ ਨੇ ਉਹ ਕਰ ਦਿਆ, ਯਾਨੀ ਕਿ ਸਿੱਖਾਂ ਨੂੰ ਬਦਨਾਮ ਕੀਤਾ ਜਾਂਦਾ। ਸੋ ਇਹਨਾਂ ਨੂੰ ਨਹੀਂ, ਇਹਨਾਂ ਦਾ ਰਾਜ ਚੱਲਦਾ, ਇਸ ਵਾਸਤੇ ਇਹਨਾਂ ਨੂੰ ਕੋਈ ਨਹੀਂ ਬਦਨਾਮ। ਬਾਈ, ਇੱਕ ਸਾਧਾਂ ਦਾ ਟੋਲਾ ਪੰਜਾਬ ਚੋਂ ਵੀ ਗਿਆ ਸੀਗਾ prayagraj ਕੁੰਭ ਦਾ ਨਹਾਉਣ ਕਰਨ, ਤੇ ਜਿਹੜੇ ਕਿ ਮੈਂ ਸਮਝਦਾ ਵੀ ਨਾ ਤਾਂ ਉਹਨਾਂ ਨੂੰ ਸਿੱਖ ਕਹਿ ਸਕਦੇ ਹਾਂ ਤੇ ਨਾ ਉਹਨਾਂ ਨੂੰ ਸਨਾਤਨੀ ਕਹਿ ਸਕਦੇ ਹਾਂ। ਰੱਬ ਹੀ ਜਾਣਦਾ ਵੀ ਉਹ ਕਿਹੜੀ ਪ੍ਰਜਾਤੀ ਨਾਲ ਸੰਬੰਧਿਤ ਲੋਕ ਨੇ। ਉਹਨਾਂ ਨੇ ਉੱਥੇ ਜਾ ਕੇ ਲੰਗਰ ਲਾਏ, ਟੈਂਟ ਲਾਏ ਬੜੇ ਬੜੇ, ਤੇ ਉਹਨਾਂ ਦੇ ਟੈਂਟਾਂ ਦਾ ਭਈਆਂ ਨੇ ਹਸਰ ਕੀ ਕੀਤਾ ਜਾਂ ਮੇਲੇ ਦੇ ਵਿੱਚ ਕਿਵੇਂ ਨਾ ਕਿਵੇਂ ਅੱਗ ਲੱਗੀ, ਕਿਉਂਕਿ ਅੱਗ ਉੱਦਾਂ ਤਾਂ ਲੱਗਦੀ ਨਹੀਂ ਹੁੰਦੀ, ਕੋਈ ਸ਼ਰਾਰਤੀ ਹੀ ਲਾਉਂਦਾ ਹੁੰਦਾ। ਕਹਿੰਦੇ ਤਾਂ ਇਹ ਨੇ ਵੀ ਭਾਈ ਅੱਗ ਲੱਗ ਗਈ, ਇਹ ਨਹੀਂ ਪਤਾ ਕਿਹਦੇ ਟੈਂਟਾਂ ਨੂੰ ਲੱਗੀ ਆ, ਕਿਵੇਂ ਲੱਗੀ ਆ। ਯਾਨੀ ਕਿ ਹੁਣ ਪੰਜਾਬ ਚੋਂ ਗਏ ਹੋਏ ਇਹ ਭਗਦੜ ਦੇ ਵਿੱਚ ਜੁੱਤੀਆਂ ਖਾ ਕੇ, ਪੁਲਿਸ ਤੋਂ ਡਾਂਗਾਂ ਖਾ ਕੇ, ਬੇਅਦਬੀ ਕਰਵਾ ਕੇ ਪੰਜਾਬ ਵਾਪਸ ਆਉਣਗੇ। ਸੋ ਇਹਨਾਂ ਨੂੰ ਸਲਾਮ ਆ ਵੀ ਤੁਸੀਂ ਜਿਹੜੇ ਗਏ ਸੀਗੇ, ਤੁਹਾਡੇ ਨਾਲ ਜੋ ਕੁਛ ਹੋਇਆ ਰੱਬ ਹੀ ਜਾਣਦਾ, ਕਿਉਂਕਿ ਵੀਡੀਓ ਤਾਂ ਕੋਈ ਆਈ ਨਹੀਂ ਹੈਗੀ ਆ, ਇੱਕ ਆਈ ਆ ਇਹਨਾਂ ਦੇ ਟੈਂਟਾਂ ਦੀ ਜਲਿਆਂ ਹੋਇਆਂ ਦੀ, ਜਿਹੜੀ ਤੁਸੀਂ ਦੇਖ ਰਹੇ ਹੋ ਵੀਡੀਓ। ਸੋ ਇਹਨਾਂ ਨੂੰ ਸ਼ਰਮ ਚਾਹੀਦੀ ਆ। ਉੱਥੇ ਤੁਹਾਡਾ ਰਿਸ਼ਤਾ ਕੀ ਆ ਕੁੰਭ ਦੇ ਮੇਲੇ ਨਾਲ? ਕੁੰਭ 'ਚ ਸਾਡਾ ਸਿੱਖਾਂ ਦਾ ਕੀ ਲੈਣਾ ਦੇਣਾ? ਸਾਡੇ ਕੋਲੇ ਆਪਦੇ ਤੀਰਥ ਸਥਾਨ ਬਹੁਤ ਨੇ ਜਾਣ ਨੂੰ। ਇਹ ਕੱਛਾਂ ਵਜਾਉਂਦੇ ਗਏ ਸੀ ਪੰਜਾਬ 'ਚੋਂ, ਤੇ ਆਹ ਇਹਨਾਂ ਦੇ ਟੈਂਟਾਂ ਦਾ ਹਾਲ ਆ।
वन मिनट, ये थोड़ा टाइम देंगे गुड़िया? हाँ, बताइए, आप कब से यहाँ पे ये मलबा कचरा उठा रहे हो? कितना टाइम हो गया आपको?
ये तीन बजे से जा रही है। भीड़ कचाकच थी, लेकिन इंसान को पैर धरने की जगह नहीं थी।
फिर भी इंसान देख रहे, डस्टबिन का पन्नी हटा दिए।
हाँ।
यहाँ तक कि तीन गाड़ी ऐसे लगा कि उसके अंदर इतनी मिट्टी थी, इंसान की लहास थी, इंसान के लहासों से लोग गुजर जाते थे।
अच्छा।
तीन तार से सातरी जो होते हैं ना पंडित, वो बेचारे गाड़ी लगा के अपनी उसी में लहास भर के ओढ़ा के सबको भगा रहे थे, हटाओ।
हाँ हाँ।
बाकी इंसान तो इतने दलिद्दर हो गए कि इंसान के ऊपर चल के चले जा रहे हैं।
अच्छा अच्छा।
इतने हो गए इंसान। हम एक भैया को देखे बैग उतार के, यहाँ तक के अपना कोट वोट उतार के निघासा ही चला गया।
हाँ।
ਭਰਾਓ, ਫਖਰ ਮਹਿਸੂਸ ਕਰਿਆ ਕਰੋ ਕਿ ਅਸੀਂ ਪੰਜਾਬ 'ਚ ਪੈਦਾ ਹੋਏ ਹਾਂ। ਸਾਡੀ ਰਹਿਣੀ ਬਹਿਣੀ ਇਹਨਾਂ ਲੋਕਾਂ ਨਾਲੋਂ ਬੜਾ ਸਾਡਾ ਲੇਵਲ ਉੱਚਾ ਅਤੇ ਸਾਡੀ ਸੋਚ ਦਾ ਵੀ ਪੱਧਰ ਆ ਜਿਹੜਾ ਬੜਾ ਉੱਚਾ। ਅਸੀਂ ਜਿੱਥੇ ਪੂਜਾ ਸਥਲ ਨੇ ਜਿਹੜੇ ਸਾਡੇ, ਉੱਥੇ ਕਦੇ ਵੀ ਅਸੀਂ ਗਲਤ ਕੰਮ ਨਹੀਂ ਕਰਦੇ। ਸਾਡੇ ਸਰੋਵਰ ਨੇ ਦਰਬਾਰ ਸਾਹਿਬ ਜਾਂ ਹੋਰ ਵੀ ਸਾਡੇ ਜਿਹੜੇ ਪਵਿੱਤਰ ਸਰੋਵਰ ਨੇ, ਜਿੱਥੇ ਅਸੀਂ ਕੀਰਤਪੁਰ ਸਾਹਿਬ ਜਾ ਕੇ ਆਪਣੇ ਫੁੱਲ ਅਰਪਣ ਕਰਦੇ ਹਾਂ ਸਤਲੁਜ ਦਰਿਆ ਦੇ, ਉਸ ਸਥਾਨ 'ਤੇ ਚਲੇ ਜਾਇਓ, ਉੱਥੇ ਕਿਸੇ ਦੀ ਹਿੰਮਤ ਨਹੀਂ ਹੋਏਗੀ ਕੋਈ ਕੁਕਰਮ ਕਰ ਲਵੇ, ਕੋਈ ਨੰਗੇ ਸਿਰ ਵੀ ਚਲਿਆ ਜਾਵੇ। ਸੋ ਭਰਾਓ, ਸਾਡੇ ਤੀਰਥ ਸਥਲ ਨੇ ਜਿਹੜੇ ਬੜੇ ਉੱਚੇ ਅਤੇ ਉਹਨਾਂ ਦੀ ਸ਼ਾਨ ਦੁਨੀਆ 'ਚ ਮਸ਼ਹੂਰ ਆ, ਦੁਨੀਆ ਜਾਣਦੀ ਆ ਸਿੱਖ ਕੌਮ ਨੂੰ ਅਤੇ ਇਹਨਾਂ ਨੂੰ ਵੀ ਜਾਣਦੀ ਆ। ਸੋ ਭਰਾਓ, ਆਪਣੇ ਆਪ 'ਤੇ ਫਖਰ ਮਹਿਸੂਸ ਕਰਿਆ ਕਰੋ ਕਿ ਅਸੀਂ ਪੰਜਾਬ 'ਚ ਪੈਦਾ ਹੋਏ ਹਾਂ ਅਤੇ ਵਾਹਿਗੁਰੂ ਸਾਨੂੰ ਦੁਬਾਰਾ ਵੀ ਪੰਜਾਬ ਦੀ ਧਰਤੀ 'ਤੇ ਪੈਦਾ ਕਰੇ। ਸੋ ਤੁਸੀਂ ਦੇਖ ਲਿਆ ਕੁੰਭ ਦੇ ਮੇਲੇ ਦੇ ਵਿੱਚ ਇਹਨਾਂ ਦੀ ਵਿਵਸਥਾ, ਇਹਨਾਂ ਦੀ ਰਹਿਣੀ ਬਹਿਣੀ, ਜਿਵੇਂ ਇਹਨਾਂ ਨੇ ਟ੍ਰੇਨਾਂ ਨੂੰ ਭੰਨ ਤੋੜ ਕੀਤੀ ਆ, ਸਰਕਾਰੀ ਸੰਪਤੀ ਦਾ ਨਾਸ ਕੀਤਾ। ਜੇ ਕਿਤੇ ਟ੍ਰੇਨਾਂ ਦੇ ਉੱਤੇ ਸਿੱਖ ਸਰਦਾਰ ਕੋਈ ਪੱਗ ਵਾਲਾ ਪੱਥਰ ਮਾਰੇ, ਵੱਟੇ ਮਾਰੇ, ਬਾਈ ਇਹ ਕੀ ਕੁਛ ਕਰਨਗੇ ਸਾਡੇ ਨਾਲ, ਅਸੀਂ ਜਾਣਦੇ ਹਾਂ ਸਾਰਾ ਕੁਛ। ਸਿੱਖਾਂ ਨੂੰ ਜਦੀ ਅੱਤਵਾਦੀ ਡਿਕਲੇਅਰ ਕਰ ਦੇਣਗੇ, ਕਹਿਣਗੇ ਖਾਲਿਸਤਾਨੀ ਦੇਖੋ ਪੱਥਰ ਮਾਰ ਰਹਾ ਰੇਲਵੇ, ਭਾਰਤੀय ਰੇਲਵੇ ਕੇ ਉੱਪਰ। ਅਤੇ ਹੁਣ ਜਿਹੜੇ ਪੱਥਰ ਮਾਰ ਮਾਰ ਸੀਟਾਂ ਭੰਨੀਆਂ ਨੇ, ਸ਼ੀਸ਼ੇ ਭੰਨੇ ਨੇ, ਉਹਨਾਂ ਨੂੰ ਕੀ ਕਹੋਗੇ? ਹਿੰਦੂ ਅੱਤਵਾਦੀ ਕਹਿਣ ਦੀ ਜੁਰਤ ਰੱਖਦੇ ਹੋ ਤੁਸੀਂ? ਕਹੋ ਕਿ ਉਹ ਹਿੰਦੂ ਅੱਤਵਾਦੀ ਨੇ। ਬਿਲਕੁਲ ਆਤੰਕ ਫੈਲਾਉਣ ਵਾਲਾ ਬੰਦਾ ਆਤੰਕਵਾਦੀ ਹੁੰਦਾ। ਜਿਹੜਾ ਵੀ ਭੀੜ ਦੇ ਵਿੱਚ ਆਤੰਕ ਫੈਲਾਏ ਉਹ ਆਤੰਕਵਾਦੀ ਹੈ। जिसने भी सरकारी संपत्ति का नुकसान किया वो आतंकवादी तो है, उनका धर्म हिंदू है। अगर कोई सिख पत्थर मारता है रेलवे को तो आप कहते हो कि वो खालिस्तानी है, तो हम भी पंजाब वाले ये कहेंगे कि आप लोग सरकारी संपत्ति का नुकसान कर रहे हो, आप हिंदू आतंकवादी हो। अगर कोई मुसलमान कहेगा करेगा तो उसको आप लोग कहते हो कि ये आतंकवादी है, जिहादी है, इसके गल पर बुलडोजर चला दो, तो आप पे भी क्यों ना चलें। ਸੋ ਭਰਾਓ, ਅੰਤ ਦੇ ਵਿੱਚ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਖਰੀ ਮੈਸੇਜ ਵੀਰੋ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਔਰ ਵੀਡੀਓ ਨੂੰ ਸ਼ੇਅਰ ਕਰੋ ਅਗਰ ਤੁਹਾਨੂੰ ਅੱਛੀ ਲੱਗੀ ਆ। ਸੋ ਦਿਲੋਂ ਤੁਹਾਨੂੰ ਦੁਆ ਕਿ ਤੁਸੀਂ ਸਾਰੇ ਖੁਸ਼ ਰਹੋ, ਆਬਾਦ ਰਹੋ ਤੇ ਵਾਹਿਗੁਰੂ ਤੁਹਾਡੇ ਤੇ ਮਿਹਰ ਭਰਿਆ ਹੱਥ ਰੱਖੇ। ਸੋ ਅੰਤ ਦੇ ਵਿੱਚ ਤੁਹਾਨੂੰ ਸਾਰਿਆਂ ਨੂੰ ਸਲੂਟ।